ਕਹਿੰਦੇ ਨਾ ਟਕਸਾਲ ਦਾ ਸਥਾਨ ਹੈ ਭਾਈ ਭਿੰਡਰਾਂ, ਹੈੱਡਕੁਆਟਰ ਕਹਿ ਲਓ, ਵੱਡੇ ਯੁੱਗ ਪੁਰਸ਼ ਉੱਥੇ ਹੋਏ ਨੇ ਬੰਦਗੀ ਕਰਨ ਵਾਲੇ। ਕਹਿੰਦੇ ਜਥੇ ਦੇ ਵਿੱਚ ਕਿਸੇ ਸਿੰਘ ਨੇ ਇਹ ਸ਼ੰਕਾ ਕੀਤਾ ਵੀ ਮਹਾਰਾਜ, ਤੁਸੀਂ ਬਚਨ ਕਹਿੰਦੇ ਹੋ ਗੁਰਮੁਖ ਰੋਮ ਰੋਮ ਹਰ ਧਿਆਵੈ, ਤੁਸੀਂ ਕਥਾ ਸੁਣਾਉਂਦੇ ਹੋ ਧਰਤ ਆਕਾਸ਼ ਪਤਾਲ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ। ਕਹਿੰਦੇ ਜੀ ਇਹ ਕੀ ਗੱਲਬਾਤ ਹੈ? ਜਥੇ ਦਾ ਕੋਈ ਸਿੰਘ ਸੀ ਤੇ ਸੀਗਾ ਵੀ ਅਭਿਆਸ ਬੰਦਗੀ ਵਾਲਾ। ਕਹਿੰਦੇ ਮਹਾਂਪੁਰਖਾਂ ਨੇ ਨਾ ਉਹ ਅਜੇ ਵੀ ਕੁਟੀਆ ਉੱਥੇ ਭਿੰਡਰਾਂ ਸਥਾਨ ਤੇ ਦਰਬਾਰ ਦੇ ਸਾਹਮਣੇ ਬਣੀ ਹੋਈ ਹੈ, ਕੁਟੀਆ ਸਾਹਿਬ ਹੀ ਕਹਿੰਦੇ ਆ ਉਹਨੂੰ। ਕਹਿੰਦੇ ਮਹਾਂਪੁਰਖ ਕਹਿੰਦੇ ਭਾਈ ਗੁਰਸਿੱਖਾ, ਆ ਕੰਧ ਨਾਲ ਕੰਨ ਲਾ ਕੇ ਵੇਖ। ਕਹਿੰਦੇ ਬਾਬਾ ਜੀ ਕੰਧ ਨਾਲ ਕੰਨ ਲਾਇਆ ਤੇ ਉਹਦੇ ਚੋਂ ਵਾਹਿਗੁਰੂ ਵਾਹਿਗੁਰੂ ਦੀਆਂ ਆਵਾਜ਼ਾਂ ਸੁਣੀਆਂ। ਕਹਿੰਦੇ ਹੁਣ ਧਰਤੀ ਨਾਲ ਲਾ ਕੇ ਵੇਖ, ਜਿਵੇਂ ਆਪਾਂ ਮੱਥਾ ਟੇਕਦੇ ਆਂ ਇਉਂ ਕੰਨ ਲਾ।